ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਤਲਵੰਡੀ ਸਾਬੋ ਟਰੈਕਟਰ ਮੰਡੀ ਜੀ। 14 ਤਰੀਕ, ਪੰਜਵਾਂ ਮਹੀਨਾ 2025, ਦਿਨ ਬੁੱਧਵਾਰ, ਟਰੈਕਟਰ ਮੰਡੀ ਤਲਵੰਡੀ ਸਾਬੋ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਓ ਦਿਖਾਉਣੇ ਤੁਹਾਨੂੰ ਟਰੈਕਟਰਾਂ ਤੇ ਮਾਡਲਾਂ ਭਾਅ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ।
3,65,000 ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਜੀ 12 ਮਾਡਲ ਜੀ, ਇਹਦਾ ਪ੍ਰਾਈਜ਼ ਹੈ ਜੀ 4,10,000। ਨਾਲ ਖੜਾ ਜੀ ਮਹਿੰਦਰਾ, ਮਹਿੰਦਰਾ 275, ਟਾਇਰ ਹੈਗੇ ਨੇ 50 ਪੈਸੇ ਦੇ। ਇਹ ਹੈ ਜੀ 2000 ਮਾਡਲ ਹੈ ਜੀ, 2 ਲੱਖ ਰੇਟ ਆ ਜੀ। ਕਾਪੀ ਚਿੱਪ ਵਾਲੀ ਹੈ, ਪੰਜਾਬ ਨੰਬਰ ਹੈ PB 44। ਨਾਲ ਖੜਾ ਜੌਂਡੀਅਰ ਜੀ 5405 ਜੀ। ਪਿਛਲੇ ਟਾਇਰ ਨਵੇਂ ਨੇ, ਮੂਹਰਲੇ 50 ਪੈਸੇ ਨੇ। ਪਾਵਰ ਸਟੀਅਰਿੰਗ, ਨਗਦ ਕੈਸ਼ ਜੀ, ਚਿੱਪ ਵਾਲੀ ਕਾਪੀ ਹੈ ਜੀ। 20 ਮਾਡਲ ਆ ਜੀ, 7,85,000 ਇਹਦਾ ਪ੍ਰਾਈਜ਼ ਹੈ ਜੀ। 54 5 ਜੌਂਡੀਅਰ। ਨਾਲ ਖੜਾ ਜੀ ਅਰਜਨ ਨੋਵੋ, ਅਰਜਨ ਨੋਵੋ 605 DI ਜੀ, ਸਾਈਡ ਗੇਅਰ ਹੈ ਜੀ ਇਹ। 22 ਮਾਡਲ, 7,80,000 ਪ੍ਰਾਈਜ਼ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, MRF ਦੇ ਟਾਇਰ ਨੇ, ਪਾਵਰ ਸਟੀਅਰਿੰਗ ਹੈ ਜੀ, ਫੁੱਲ ਟੌਪ ਮਾਡਲ ਹੈ ਜੀ। ਪੰਜਾਬ ਨੰਬਰ ਹੈ PB 3 ਜੀ। 22 ਮਾਡਲ, 7,80,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ 605 DI Mahindra, 605 Arjan ਜੀ, ਸਾਈਡ ਗੇਅਰ, ਟਾਇਰ ਚਾਰੇ ਨਵੇਂ ਨੇ ਜੀ। 16 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਬਰਨਾਲਾ ਨੰਬਰ ਆ। 16 ਮਾਡਲ, 5,35,000 ਇਹਦਾ ਪ੍ਰਾਈਜ਼ ਹੈ ਜੀ। ਮੈਟ ਅਰਜਨ 605। ਨਾਲ ਖੜਾ ਜੀ ਕੁਬੋਤਾ, ਕੁਬੋਤਾ MU 5206, tyre ਚਾਰੇ ਨਵੇਂ ਆ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਕੁਬੋਤਾ ਇਹ ਹੈ ਜੀ 22 ਮਾਡਲ, 22 ਮਾਡਲ ਹੈ ਜੀ, ਪੰਜਾਬ ਨੰਬਰ ਹੈ, 7,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਅਰਜਨ ਨੋਵੋ 655 DI, side gear ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, 4x4 ਹੈ ਜੀ। ਚਾਰੇ ਟਾਇਰ ਨਵੇਂ ਨੇ ਜੀ, ਮੂਹਰੇ ਵੇਟ ਲੱਗੇ ਹੋਏ ਨੇ ਜੀ।
ਦੇਖੋ ਜੀ, 21 ਮਾਡਲ ਹੈ ਇਹ, 10,50,000 ਇਹਦਾ ਪ੍ਰਾਈਸ ਹੈ ਜੀ। 130 ਘੰਟੇ ਚੱਲਿਆ ਹੋਇਆ ਜੀ ਸਾਰਾ। ਟਾਇਰ ਚਾਰੇ ਨਵੇਂ ਨੇ ਜੀ। 130 ਘੰਟੇ ਚੱਲਿਆ ਹੋਇਆ ਜੀ ਟਰੈਕਟਰ ਇਹ। 21 ਮਾਡਲ, 10,50,000 ਇਹਦਾ ਪ੍ਰਾਈਸ ਹੈ ਜੀ। ਆਹ ਖੜਾ ਜੀ 855 400 ਜੀ, ਕੱਟਵੇਂ ਹਿੱਸੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਦੇਖੋ ਜੀ, 98 ਮਾਡਲ ਟਰੈਕਟਰ ਹੈ ਜੀ ਇਹ। 2,40,000 ਇਹਦਾ ਪ੍ਰਾਈਸ ਹੈ ਜੀ। 400 ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਆਹ ਖੜਾ ਜੀ ਸੋਨਾਲੀਕਾ 750, DI 750 Sonalika ਜੀ। ਟਾਇਰ ਚਾਰੇ ਨਵੇਂ ਨੇ ਜੀ, ਨੌਨ ਪਾਵਰ ਹੈ ਜੀ, ਸਾਈਡ ਗੇਅਰ। ਪੰਜਾਬ ਨੰਬਰ ਹੈ PB 31। ਇਹ ਹੈ ਜੀ 14 ਮਾਡਲ, 3,75,000 ਇਹਦਾ ਪ੍ਰਾਈਸ ਹੈ ਜੀ। ਆਹ ਖੜਾ ਜੀ 911, 911, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ 50 ਪੈਸੇ। ਇਹ 99 ਮਾਡਲ ਟਰੈਕਟਰ ਆ ਜੀ, 911, 99 ਮਾਡਲ, 2,70,000 ਇਹਦਾ ਪ੍ਰਾਈਸ ਆ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ D 750, ਟਾਇਰ ਘਸੇ ਹੋਏ ਨੇ ਜੀ, ਕੱਟਵੇਂ ਹਿੱਸੇ ਦਾ ਜੀ, ਨੌਨ ਪਾਵਰ ਹੈ। ਪੰਜਾਬ ਨੰਬਰ ਹੈ ਜੀ ਇਹ। ਮਾਡਲ 2000 ਮਾਡਲ ਹੈ ਜੀ ਇਹ। 2,75,000 ਇਹਦਾ, 2,25,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 735, 705, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਨਵੇਂ ਨੇ, ਅਪੋਲੋ ਦੇ ਟਾਇਰ ਨੇ ਜੀ। 735, 97 ਮਾਡਲ ਟਰੈਕਟਰ ਆ ਬਾਈ ਇਹ। 1,62,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 5310 John Deere, side gear, power steering, tyre ਚਾਰੇ ਨਵੇਂ ਨੇ ਜੀ, ਵਧੀਆ ਹੈਵੀ ਵੇਟ ਲੱਗਿਆ ਹੋਇਆ ਜੀ। 16 ਮਾਡਲ ਟਰੈਕਟਰ ਹੈ ਜੀ ਇਹ। 5,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3730, ਹੁੱਡ ਵਾਲੀ ਛੱਤਰੀ ਲੱਗੀ ਹੋਈ ਹੈ ਜੀ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ, ਟਾਇਰ ਚਾਰੇ ਨਵੇਂ ਨੇ ਜੀ। 3630, ਪੰਜਾਬ ਨੰਬਰ ਹੈ ਜੀ, PB 13, ਐਂਪ ਲੱਗਿਆ ਹੋਇਆ ਜੀ। 14 ਮਾਡਲ ਟਰੈਕਟਰ ਹੈ ਜੀ। 5,15,000 ਇਹਦਾ ਪ੍ਰਾਈਸ ਹੈ ਜੀ। ਸਵਰਾਜ 855 ਜੀ, ਦੇਖੋ 2 ਸਟਾਰ ਜੀ, ਕੱਟਵੇਂ ਹਿੱਸੇ, ਸੈਂਟਰ ਗੇਅਰ, ਨੌਨ ਪਾਵਰ, ਟਾਇਰ ਦੇਖੋ, ਟਾਇਰ ਚਾਰੇ ਹੈਗੇ ਨੇ 80 ਪੈਸੇ, MRL ਦੇ ਟਾਇਰ ਨੇ ਜੀ, ਮੂਹਰਲੇ ਸੀਐਟ ਦੇ ਨੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। ਤਿੰਨ ਮਾਡਲ ਟਰੈਕਟਰ ਆ ਬਾਈ ਇਹ, ਤਿੰਨ ਮਾਡਲ ਆ, 2,70,000 ਇਹਦਾ ਪ੍ਰਾਈਸ ਆ ਜੀ। ਨਾਲ ਖੜਾ ਜੀ ਸਵਰਾਜ 855, ਇਹ ਵੀ 2 ਸਟਾਰ ਆ ਜੀ, ਕੱਟਵੇਂ ਹਿੱਸੇ, ਸੈਂਟਰ ਗੇਅਰ, ਟਾਇਰ ਚਾਰੇ ਨਵੇਂ ਨੇ ਜੀ। ਇਹ ਹੈ ਜੀ 8 ਮਾਡਲ, ਇਹਦਾ ਰੇਟ ਆ ਜੀ 3,65,000 ਜੀ। MRF ਦੇ ਟਾਇਰ ਨੇ ਚਾਰੇ। ਆ ਜੀ ਅਰਜਨ 605 DI ਜੀ, ਸਾਈਡ ਗੇਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਮੂਹਰਲੇ ਮਗਰਾਟ ਵੀ ਲੱਗੇ ਹੋਏ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ, ਡੈਕ ਲੱਗਿਆ ਹੋਇਆ। 13 ਮਾਡਲ ਟਰੈਕਟਰ ਹੈ ਜੀ, 13 ਮਾਡਲ ਹੈ, 4,75,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਟੈਂਡਰਡ 460, ਸਟੈਂਡਰਡ 460, ਟਾਇਰ ਚਾਰੇ ਨਵੇਂ ਨੇ ਜੀ, ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਬੈਟਰੀ ਬਿਲਕੁਲ ਨਵੀਂ ਹੈ ਜੀ। 23 ਮਾਡਲ ਟਰੈਕਟਰ ਹੈ ਜੀ ਇਹ, ਮਲਟੀ PTO ਹੈ ਜੀ। 23 ਮਾਡਲ, 5,80,000 ਇਹਦਾ ਪ੍ਰਾਈਸ ਹੈ ਜੀ। ਸੋਨਾਲੀਕਾ ਜੀ ਸਿਕੰਦਰਾ DI 35 ਜੀ, ਸਾਈਡ ਗੇਅਰ, ਨਾਨ ਪਾਵਰ, BKT ਦੇ ਟਾਇਰ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਸੋਨਾਲੀਕਾ DI 35 ਜੀ, 23 ਮਾਡਲ ਟਰੈਕਟਰ ਹੈ ਜੀ, 700 ਘੰਟਾ ਚੱਲਿਆ ਜੀ, 23 ਮਾਡਲ ਹੈ, 5,15,000 ਇਹਦਾ ਪ੍ਰਾਈਸ ਹੈ ਜੀ। ਵਧੀਆ ਛਾਤੀ ਲੱਗੀ ਹੋਈ ਹੈ ਜੀ ਹੈਵੀ। ਦੇਖੋ ਬਈ ਸੋਨਾਲੀਕਾ 750 ਜੀ, ਸਾਈਡ ਗੇਅਰ, ਨਾਨ ਪਾਵਰ ਜੀ। ਸੋਨਾਲੀਕਾ 750, ਵਧੀਆ ਡੈਕ ਲੱਗਿਆ ਹੋਇਆ ਜੀ। ਮੂਹਰਲੇ ਟਾਇਰ ਨਵੇਂ ਨੇ ਜੀ, ਪਿਛਲੇ 50 ਪੈਸੇ ਨੇ। ਨੌ ਮਾਡਲ ਟਰੈਕਟਰ ਹੈ ਜੀ ਇਹ, 3,10,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਅਰਜਨ 555 DI ਜੀ, ਸਾਈਡ ਗੇਅਰ, ਪਿਛਲੇ ਟਾਇਰ ਨਵੇਂ ਨੇ ਜੀ, ਪੰਜਾਬ ਨੰਬਰ ਹੈ, ਪਾਵਰ ਸਟੀਅਰਿੰਗ, ਮੂਹਰਲੇ ਟਾਇਰ 50 ਪੈਸੇ ਨੇ ਜੀ। 18 ਮਾਡਲ ਹੈ ਜੀ, 4,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਸੋਨਾਲੀਕਾ 750 DI ਜੀ।
ਸਾਈਡ ਗੇਅਰ ਜੀ। ਪਿਛਲੇ ਟਾਇਰ 80 ਪੈਸੇ ਨੇ, ਮੂਹਰਲੇ ਵੀ। 14 ਮਾਡਲ ਹੈ ਜੀ, 4,25,000 ਇਹਦਾ ਪ੍ਰਾਈਜ਼ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਬਰਨਾਲਾ ਟਰੈਕਟਰ ਮੰਡੀ 'ਚ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਫਸਟ ਓਨਰ ਹੈ। ਤੁਹਾਨੂੰ ਟਰੈਕਟਰ ਦਿਖਾਉਣਾ ਸਵਰਾਜ 855 ਜੀ, 4 ਸਟਾਰ ਆ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। MRF ਦੇ ਟਾਇਰ ਨੇ ਜੀ, ਟਾਇਰ ਹੈਗੇ ਨੇ ਜੀ ਇਹਨਾਂ 70 80 ਪੈਸੇ ਜੀ। ਟਰੈਕਟਰ ਦੀ ਕੰਡੀਸ਼ਨ, ਪੰਜਾਬ ਨੰਬਰ ਟਰੈਕਟਰ ਹੈ ਜੀ, 17 ਮਾਡਲ ਹੈ ਜੀ, 5,70,000 ਇਹਦਾ ਬਾਈ ਪ੍ਰਾਈਜ਼ ਆ ਜੀ। ਮੂਹਰਲੇ ਵੀ ਬੰਪਰ ਲੱਗੇ ਹੋਏ ਨੇ ਬਾਈ, MRF ਦੇ ਟਾਇਰ ਨੇ ਜੀ ਇਹ ਚਾਰੇ। ਨਾਲ ਖੜਾ ਸਵਰਾਜ 855 ਜੀ, FE 3 star, reverse PTO, non power, centre gear। ਪਿਛਲੇ ਟਾਇਰ ਹੈਗੇ ਨੇ ਬਾਈ ਇਹਦੇ 30 ਪੈਸੇ, ਟਾਇਰ ਚਾਰੇ 30 ਪੈਸੇ ਨੇ, ਅਪੋਲੋ ਦੇ ਟਾਇਰ ਨੇ ਬਾਈ। 12 ਮਾਡਲ ਟਰੈਕਟਰ ਆ ਵੀਰੇ, 3,20,000 ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ 5310 ਜੌਂਡੀਅਰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਪਿਛਲੇ ਟਾਇਰ ਹੈਗੇ ਨੇ 50 ਪੈਸੇ, ਮੂਹਰਲੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਆ ਜੀ, 6 ਮਾਡਲ ਆ ਜੀ, 4 ਲੱਖ ਪ੍ਰਾਈਜ਼ ਆ ਜੀ ਇਹਦਾ। ਨਾਲ ਖੜਾ ਜੀ ਸਵਰਾਜ 855 FE ਜੀ, 4 ਸਟਾਰ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, 17 ਮਾਡਲ ਹੈ, 6,15,000 ਪ੍ਰਾਈਜ਼ ਹੈ ਜੀ। ਇਹ ਬਾਈ ਬਿੰਦਰ ਦੇ ਟਰੈਕਟਰ ਨੇ, ਚਨਾਰਫਲ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਜੀ। ਮੋਬਾਈਲ ਨੰਬਰ ਉਹਨਾਂ 94633 22634 ਜੀ। ਨਾਲ ਖੜਾ ਜੀ ਇੰਡੋ ਫਾਰਮ ਜੀ, 3055 DI ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਇਹਦੇ 16 ਨਾਲ 28 ਦੇ ਨੇ ਜੀ। ਟਾਇਰ ਹੈਗੇ ਨੇ ਜੀ 80 ਪੈਸੇ, ਮੂਹਰਲੇ MRF ਦੇ ਨੇ ਜੀ, ਇਹ ਵੀ ਹੈਗੇ 80 ਪੈਸੇ। ਇੰਡੋ ਫਾਰਮ ਹੈ ਜੀ, 3055 DI ਜੀ, ਪੰਜਾਬ ਨੰਬਰ, 19 ਮਾਡਲ ਆ, 4 ਲੱਖ ਇਹਦਾ ਬਾਈ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ DI 750 ਜੀ। ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ ਜੀ। ਸਾਈਡ ਗੇਅਰ ਆ ਜੀ, ਨੌਨ ਪਾਵਰ ਆ ਜੀ। ਪੰਜਾਬ ਨੰਬਰ ਆ ਜੀ, 8 ਮਾਡਲ ਟਰੈਕਟਰ ਆ ਜੀ ਇਹ, 3 ਲੱਖ ਬਾਈ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸਵਰਾਜ 855 FE 4 star, reverse PTO, power steering ਜੀ, ਸੈਂਟਰ ਗੇਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ। 16 ਮਾਡਲ ਆ ਜੀ, 17 ਦੀ ਕਾਪੀ ਹੈ ਜੀ, 4,99,000 ਇਹਦਾ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਬਾਈ ਬਿੰਦਰ ਦੇ ਟਰੈਕਟਰ ਨੇ ਵੀਰੇ। ਇਹਨਾਂ ਦਾ ਮੋਬਾਈਲ ਨੰਬਰ ਹੈ 94633 22634। ਪਿੰਡ ਆ ਜੀ ਚਨਾਰਫਲ, ਜ਼ਿਲ੍ਹਾ ਬਠਿੰਡਾ ਜੀ। ਇਹਨਾਂ ਲਵੇ ਇੱਕ ਟਰਾਲੀ ਖੜੀ ਹੈ ਜੀ।
11 6 ਜੀ, 19 ਮਾਡਲ ਟਰਾਲੀ ਹੈ ਜੀ, ਜੈਕ ਲੱਗਿਆ ਹੋਇਆ, ਬੈੱਡ ਵਿੱਚ ਹੈ ਜੀ ਟਰਾਲੀ ਦੇ। ਇਹਦਾ ਪ੍ਰਾਈਸ ਹੈ ਜੀ 1,20,000 ਜੀ। ਟਾਇਰ ਦੋਨੇ ਨਵੇਂ ਨੇ ਜੀ ਬਿਲਕੁਲ। ਨਾਲ ਖੜੀ ਜੀ ਤੂੜੀ ਵਾਲੀ ਮਸ਼ੀਨ ਜਗਤ ਜੀਤ ਜੀ, 20 ਮਾਡਲ ਹੈ ਜੀ, ਕੰਮ ਕਹਿੰਦੇ ਬਾਈ ਕਹਿੰਦੇ ਫੁੱਲ ਹੋਇਆ ਹੋਇਆ। 2 ਲੱਖ ਇਹਦਾ ਪ੍ਰਾਈਸ ਹੈ ਜੀ। ਲਓ ਬਈ, ਤੁਹਾਨੂੰ ਤਲਵੰਡੀ ਟਰੈਕਟਰ ਮੰਡੀ ਟਰੈਕਟਰ ਦਿਖਾਉਣੇ ਜੀ। ਆਇਸ਼ਰ 241 ਐਕਸ ਟਰੈਕ। ਟਾਇਰ ਦੇਖੋ ਜੀ, ਪਿਛਲੇ ਹੈਗੇ ਨੇ 50 ਪੈਸੇ, ਮੂਹਰਲੇ ਘਸੇ ਨੇ, JK ਦੇ ਟਾਇਰ ਨੇ ਜੀ। 15 ਮਾਡਲ ਟਰੈਕਟਰ ਹੈ ਜੀ ਇਹ, 2,15,000 ਜੀ ਇਹਦਾ ਪ੍ਰਾਈਸ ਹੈ ਬਾਈ। ਨਾਲ ਖੜਾ ਜੀ ਫਾਰਮ ਟਰੈਕ 60 API ਲੈ PTO, JK ਦੇ ਟਾਇਰ ਨੇ ਜੀ ਪਿਛਲੇ, ਮੂਹਰਲੇ ਵੀ JK ਦੇ ਨੇ, ਪਿਛਲੇ ਟਾਇਰ ਨੇ ਜੀ 13 ਸੀ 28 ਦੇ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਆ, ਹਰਿਆਣਾ ਨੰਬਰ ਹੈ ਜੀ। 9 ਮਾਡਲ ਟਰੈਕਟਰ ਹੈ ਜੀ ਇਹ, 9 ਮਾਡਲ ਆ, 2,60,000 ਬਾਈ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਐਕਸਟਰੈਕ 241 ਆਇਸ਼ਰ ਜੀ, ਟਾਇਰ ਬਿਲਕੁਲ ਘਸੇ ਹੋਏ ਨੇ, ਨੌਨ ਪਾਵਰ ਆ, ਸੈਂਟਰ ਗੇਅਰ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, 20 ਮਾਡਲ ਟਰੈਕਟਰ ਆ ਬਾਈ, 1,90,000 ਬਾਈ ਇਹਦਾ ਪ੍ਰਾਈਸ ਆ। ਤਲਵੰਡੀ ਸਾਬੋ ਟਰੈਕਟਰ ਮੰਡੀ 'ਚ ਟਰੈਕਟਰ ਨੇ ਬਾਈ ਇਹ। ਨਾਲ ਖੜਾ ਜੀ 6060 ਫਾਰਮ ਟਰੈਕ ਜੀ, ਸੁਪਰ ਮੈਕਸ ਜੀ, 24 ਸਪੀਡ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸਾਈਡ ਗੇਅਰ, ਚਾਰ ਸਿਲੰਡਰ ਹੈ ਜੀ, PTO, power steering. ਇਹ ਪ੍ਰਾਈਸ ਪਾਇਆ ਨਹੀਂ ਬਾਈ, ਮਾਡਲ ਦੇ ਪ੍ਰਾਈਸ ਪਾਇਆ ਨਹੀਂ। ਅੱਛਾ। ਨਾਲ ਖੜਾ ਜੀ ਸੋਨਾਲੀਕਾ DI 35 ਜੀ, ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ 50 ਪੈਸੇ ਨੇ, JK ਦੇ ਟਾਇਰ ਨੇ ਜੀ, ਪਿਛਲੇ BKT ਦੇ ਨੇ ਜੀ। ਸਾਈਡ ਗੇਅਰ ਹੈ ਜੀ, ਨੌਨ ਪਾਵਰ ਹੈ, 12 ਮਾਡਲ ਟਰੈਕਟਰ ਹੈ ਜੀ, 12 ਮਾਡਲ ਹੈ ਜੀ, 2,65,000 ਬਾਈ ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਸਵਰਾਜ 735 ਜੀ, 2 ਸਟਾਰ ਕੱਟ ਮੇਸ ਜੀ, ਨੌਨ ਪਾਵਰ ਹੈ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਬਾਈ। ਪੰਜਾਬ ਨੰਬਰ ਟਰੈਕਟਰ ਹੈ ਵੀਰੇ ਇਹ, 6 ਮਾਡਲ ਹੈ ਇਹ, 1,75,000 ਬਾਈ ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, 6 ਮਾਡਲ, 1,75,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਸਵਰਾਜ 744 FE ਜੀ, 4 star, reverse PTO, power steering, centre gear, double distributor, MRF ਦੇ ਟਾਇਰ ਨੇ ਜੀ, ਚਾਰੇ ਟਾਇਰ ਹੈਗੇ ਨੇ 70 ਪੈਸੇ, ਹਰਿਆਣਾ ਨੰਬਰ ਹੈ ਜੀ। 17 ਮਾਡਲ ਟਰੈਕਟਰ ਆ ਬਾਈ ਇਹ, 4,45,000 ਇਹਦਾ ਬਾਈ ਪ੍ਰਾਈਸ ਆ ਜੀ।
ਨਾਲ ਖੜਾ ਜੀ 6055 ਫਾਰਮ ਟਰੈਕ ਸੁਪਰ ਮੈਕਸ 4 ਸਿਲੰਡਰ, ਚਾਰ ਸਿਲੰਡਰ ਹੈ ਜੀ। ਇਹ ਵੀ ਹਰਿਆਣਾ ਨੰਬਰ ਹੈ। ਟਾਇਰ ਹੈਗੇ ਨੇ ਜੀ 70 ਪੈਸੇ, ਪਿਛਲੇ ਟਾਇਰ 16 9 28 ਦੇ ਨੇ ਜੀ, ਮੂਹਰਲੇ 7 50 16 ਦੇ ਨੇ ਜੀ। MRL ਦੇ ਮੂਹਰਲੇ ਨੇ ਜੀ, ਪਿਛਲੇ ਨੇ ਕਿ ਵੀ MRL ਦੇ ਨੇ। ਸਾਈਡ ਗੇਅਰ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਇਹ ਆ 15 ਮਾਡਲ ਟਰੈਕਟਰ ਹੈ ਜੀ, 3,90,000 ਇਹਦਾ ਬਾਈ ਪ੍ਰਾਈਜ਼ ਆ। ਨਿਰਮਲ ਦੇ ਟਰੈਕਟਰ ਦਿਖਾਉਣੇ ਆ ਤੁਹਾਨੂੰ। 2003 ਮਾਡਲ ਟਰੈਕਟਰ ਹੈ ਜੀ, ਕੱਟਵੇਂ ਹਿੱਸੇ 'ਚ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। 2003 ਮਾਡਲ ਹੈ ਜੀ ਇਹ, 2,80,000 ਪ੍ਰਾਈਜ਼ ਹੈ ਜੀ। ਟਾਇਰ ਚਾਰੇ ਹੈਗੇ ਨੇ 90 ਪੈਸੇ। ਬਾਈ ਨਿਰਮਲ ਮਾਨ ਦਾ ਟਰੈਕਟਰ ਜੀ ਇੱਕ ਸਵਰਾਜ 744 FE ਜੀ, 2 ਸਟਾਰ, ਕੱਟਵੇਂ ਹਿੱਸੇ 'ਚ ਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਪੰਜਾਬ ਨੰਬਰ ਟਰੈਕਟਰ ਆ ਬਾਈ। ਟਰੈਕਟਰ ਦੀ ਕੰਡੀਸ਼ਨ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਮਾਡਲ ਹੈ ਜੀ ਇਹ 9 ਮਾਡਲ ਹੈ ਜੀ, 3,40,000 ਪ੍ਰਾਈਜ਼ ਹੈ ਜੀ। ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ। ਉਹਨਾਂ ਦਾ ਮੋਬਾਈਲ ਨੰਬਰ ਹੈ 9463595027, 98729 10930। ਤੇ ਟਰੈਕਟਰ ਖਰੀਦਣ ਅਤੇ ਵੇਚਣ ਲਈ ਬਾਈ ਸੰਪਰਕ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ। ਇੱਕ ਇਹਨਾਂ ਲਵੇ ਖੜਾ ਸਵਰਾਜ 855 FE 3 star ਜੀ, ਰਿਵਰਸ PTO, ਕੱਟਵੇਂ ਹਿੱਸੇ ਜੀ, ਸੈਂਟਰ ਗੇਅਰ, ਪੰਜਾਬ ਨੰਬਰ ਟਰੈਕਟਰ ਆ ਬਾਈ ਇਹ ਵੀ, PB 13, non power ਹੈ ਜੀ। 11 ਮਾਡਲ ਟਰੈਕਟਰ ਹੈ ਜੀ ਇਹ, 11 ਮਾਡਲ, 3,75,000 ਬਾਈ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ AC ਜੀ, AC DI 450 ਜੀ, ਕੱਟਵੇਂ ਹਿੱਸੇ, ਟਾਇਰ ਚਾਰੇ ਇਹਦੇ ਬਿਲਕੁਲ ਨਵੇਂ ਨੇ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ, ਡਿਸਕ ਬ੍ਰੇਕਾਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 18 ਮਾਡਲ ਟਰੈਕਟਰ ਹੈ ਜੀ ਇਹ, 18 ਮਾਡਲ ਹੈ ਜੀ, 2,65,000 ਇਹਦਾ ਪ੍ਰਾਈਜ਼ ਹੈ ਜੀ। ਇਹ ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ, ਸਾਬੋ ਕੇ ਤਲਵੰਡੀ ਜੀ। ਨਾਲ ਖੜਾ ਪ੍ਰੀਤ ਦੀ 6049, ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 22 ਮਾਡਲ ਟਰੈਕਟਰ ਆ ਬਾਈ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਪਿਛਲੇ ਟਾਇਰ 16 9 28 ਦੇ ਨੇ ਜੀ, ਮੂਹਰਲੇ 7 50 16 ਦੇ ਨੇ ਜੀ, ਅਪੋਲੋ ਦੇ ਟਾਇਰ ਨੇ ਜੀ। 22 ਮਾਡਲ ਆ, 5,15,000 ਬਾਈ ਦਾ ਪ੍ਰਾਈਜ਼ ਆ ਜੀ। ਨਾਲ ਦੇ ਟਾਇਰ ਨੇ ਜੀ ਬਿਲਕੁਲ। ਨਾਲ ਖੜਾ ਜੀ AC DI 450 ਜੀ, ਕੱਟਵੇਂ ਹਿੱਸੇ 'ਚ, ਪੰਜਾਬ ਨੰਬਰ ਜੀ। ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਹੈਗੇ ਨੇ ਜੀ 80 ਪੈਸੇ। ਪੰਜਾਬ ਨੰਬਰ ਟਰੈਕਟਰ ਆ ਬਾਈ, ਨੌਨ ਪਾਵਰ ਆ ਜੀ, ਸੈਂਟਰ ਗੇਅਰ ਹੈ। 11 ਮਾਡਲ ਟਰੈਕਟਰ ਆ ਜੀ ਇਹ, 2,35,000 ਬਾਈ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ DI 750 ਜੀ, ਚੌਰਸ ਹਿੱਸੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਸੈਂਟਰ ਗੇਅਰ, ਨੌਨ ਪਾਵਰ।
ਹਰਿਆਣਾ ਨੰਬਰ ਟਰੈਕਟਰ ਹੈ, 98 ਮਾਡਲ ਟਰੈਕਟਰ ਹੈ ਜੀ ਇਹ। 98 ਮਾਡਲ ਹੈ ਜੀ, 1,80,000 ਇਹਦਾ ਪ੍ਰਾਈਸ ਹੈ ਜੀ।
ਲੋਨ ਲਾਣ ਵੀ ਕਰਾ ਦਿੰਦੇ ਆ, ਨੰਬਰ ਦੀ ਪਾ ਦਿੱਤਾ।
ਸੋਨਾਲੀਕਾ ਖੜਾ ਜੀ, DI 750, side gear ਜੀ, ਨੌਨ ਪਾਵਰ, ਟਾਇਰ ਹੈਗੇ ਨੇ ਜੀ ਇਹਨਾਂ ਦੇ 50 ਪੈਸੇ ਜੀ। ਇਹ ਹੈ ਜੀ ਪੰਜਾਬ ਨੰਬਰ ਟਰੈਕਟਰ, 2009 ਮਾਡਲ ਹੈ ਜੀ, 2,75,000 ਬਾਈ ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸੋਨਾਲੀਕਾ DI 745 ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਹੈਗੇ ਨੇ ਜੀ ਇਹਨਾਂ ਦੇ 70 ਪੈਸੇ, ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਡੈਕ ਲੱਗਿਆ ਹੋਇਆ, ਵਧੀਆ ਛਤਰੀ ਲੱਗੀ ਹੋਈ ਹੈ ਜੀ। 15 ਮਾਡਲ ਟਰੈਕਟਰ ਹੈ, 3,65,000 ਪ੍ਰਾਈਸ ਹੈ ਜੀ। ਇਹ ਬਾਈ ਮਾਨ ਟਰੈਕਟਰ ਸੇਲ ਦੇ ਨੇ ਜੀ, ਰੋੜੀ ਰੋਡ, ਤਲਵੰਡੀ ਸਾਬੋ ਜੀ। ਇੱਥੇ ਨਵੇਂ ਅਤੇ ਪੁਰਾਣੇ ਟਰੈਕਟਰ ਖਰੀਦੇ ਤੇ ਵੇਚੇ ਜਾਂਦੇ ਨੇ ਬਾਈ। ਇੱਥੇ ਟਰੈਕਟਰ ਉੱਪਰ ਲੋਨ ਵੀ ਕਰਵਾ ਸਕਦੇ ਹੋ ਤੁਸੀਂ। ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਇੱਕ ਵਾਰੀ ਹੋਰ ਬੋਲ ਦਿੰਦੇ ਆ ਜੀ। ਨਿਰਮਲ ਸਿੰਘ ਮਾਨ, 94635 95027, 98729 10930। ਜੇ ਟਰੈਕਟਰਾਂ ਉੱਪਰ ਬਾਈ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਕਰਵਾ ਸਕਦੇ ਇਹਨਾਂ ਨਾਲ ਸੰਪਰਕ ਕਰਕੇ। ਸੋਨਾਲੀਕਾ 750, DI 750 international ਦਿਖਾਉਣੇ ਜੀ। ਟਾਇਰ ਚਾਰੇ ਨਵੇਂ ਨੇ ਜੀ, ਕੱਟ ਮੇਸ ਜੀ, ਸਾਈਡ ਗੇਅਰ ਹੈ ਜੀ, ਨੌਨ ਪਾਵਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। 2003 ਮਾਡਲ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। 2003 ਮਾਡਲ, 2,60,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ DC Sonalika international 750 ਜੀ। ਇਹ ਵੀ ਕੱਟ ਮੇਸ ਹੈ ਜੀ, ਪੰਜਾਬ ਨੰਬਰ ਹੈ, ਸੈਂਟਰ ਗੇਅਰ, ਨੌਨ ਪਾਵਰ ਜੀ। ਮੂਹਰਲੇ ਟਾਇਰ ਨੇ ਇਹਦੇ 50 ਪੈਸੇ ਜੀ, MRF ਦੇ ਟਾਇਰ ਨੇ ਜੀ 616 ਦੇ ਜੀ। ਪਿਛਲੇ ਟਾਇਰ ਨੇ ਇਹਦੇ ਜੀ 13 6 28 ਦੇ ਜੀ। ਪਿਛਲੇ ਟਾਇਰ ਨੇ ਜੀ ਇਹਦੇ ਨੂੰ ਕਿਹਾ ਨਵੇਂ ਜੀ, ਮੂਹਰਲੇ ਹੈਗੇ 50 ਪੈਸੇ। 750 ਸੋਨਾਲੀਕਾ ਇੰਟਰਨੈਸ਼ਨਲ DI DC ਜੀ, 2000 ਮਾਡਲ ਹੈ, 2,50,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 5310 John Deere, 5310 John Deere, side gear ਜੀ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਹੈਵੀ ਬੰਪਰ ਆ, ਲਾਈਟਾਂ ਲੱਗੀਆਂ ਹੋਈਆਂ ਨੇ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਪਿਛਲੇ 16 9 28 ਦੇ ਨੇ ਜੀ, ਮੂਹਰਲੇ 650 20 ਦੇ ਨੇ, ਗੁੱਡਈਅਰ ਦੇ ਟਾਇਰ ਨੇ ਜੀ।
7 ਮਾਡਲ ਟਰੈਕਟਰ ਹੈ ਜੀ, 4,75,000 ਬਾਈ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ 60 ਦਾ ਫਾਰਮ ਟਰੈਕ ਜੀ, ਪੰਜਾਬ ਨੰਬਰ ਹੈ ਜੀ ਇਹ, ਸੈਂਟਰ ਗੇਅਰ, ਨਾਨ ਪਾਵਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਪੰਜਾਬ ਨੰਬਰ, 11 ਮਾਡਲ ਹੈ ਜੀ, 3,25,000 ਇਹਦਾ ਪ੍ਰਾਈਜ਼ ਹੈ ਜੀ। ADI diesel saver ਹੈ ਜੀ। ਨਾਲ ਖੜਾ DI 750 3 Sonalika international ਜੀ, ਸਾਈਡ ਗੇਅਰ ਜੀ, ਨਾਨ ਪਾਵਰ, ਪੰਜਾਬ ਨੰਬਰ ਹੈ ਜੀ, PB 11, side gear ਜੀ। ਗੁੱਡੀਅਰ ਦੇ ਟਾਇਰ ਨੇ ਜੀ ਮੂਹਰਲੇ 750 16 ਦੇ ਜੀ, ਪਿਛਲੇ ਗੁੱਡੀਅਰ ਦੇ ਟਾਇਰ ਨੇ ਜੀ 14 9 28 ਦੇ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਬਈ। ਟਾਇਰ ਹੈਗੇ ਨੇ ਜੀ 50 ਪੈਸੇ। 13 ਮਾਡਲ ਟਰੈਕਟਰ ਹੈ ਜੀ, 3,40,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਮਹਿੰਦਰਾ 605 DI Arjun Novo, side gear, power steering ਜੀ, ਤੇਲ ਵਾਲਾ ਬੰਪਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਲਾਈਟਾਂ ਲੱਗੀਆਂ ਹੋਈਆਂ ਨੇ, ਡਬਲ ਡਿਸਟ੍ਰੀਬਿਊਟਰ ਹੈ ਜੀ। ਟਾਇਰ ਹੈਗੇ ਨੇ ਪਿਛਲੇ 16 9 28 ਦੇ ਜੀ, ਮੂਹਰਲੇ 750 16 ਦੇ ਜੀ, ਅਪੋਲੋ ਦੇ ਟਾਇਰ ਨੇ ਜੀ। ਨਾਲ ਦੇ ਟਾਇਰ ਨੇ ਜੀ। 17 ਮਾਡਲ ਟਰੈਕਟਰ ਹੈ ਜੀ, 5,40,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ 855 FE 3 star ਜੀ, ਰਿਵਰਸ PTO, non power ਜੀ, ਕੱਟ ਮੇਸ 'ਚ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪਿਛਲੇ ਟਾਇਰ ਹੈਗੇ ਨੇ 80 ਪੈਸੇ, ਮੂਹਰਲੇ ਹੈਗੇ ਨੇ 50 ਪੈਸੇ, ਸੈਂਟਰ ਗੇਅਰ, 11 ਮਾਡਲ ਟਰੈਕਟਰ ਹੈ ਜੀ ਇਹ, 3,80,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ 735 ਜੀ, ਨਾਨ ਪਾਵਰ, ਸੈਂਟਰ ਗੇਅਰ, ਟਾਇਰ ਘਸੇ ਹੋਏ ਨੇ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 99 ਮਾਡਲ ਹੈ, 1,15,000 ਇਹਦਾ ਪ੍ਰਾਈਜ਼ ਹੈ ਜੀ। ਦੇਖੋ ਜੀ, ਟਰਾਲੀ ਖੜੀ ਹੈ 11 6.5, 23 ਮਾਡਲ ਹੈ ਜੀ, ਮੱਸੀ ਹੁੱਕ 'ਚ ਹੈ ਜੀ ਇਹ। ਬੈੱਡ ਲੱਗਿਆ ਹੋਇਆ ਜੀ, ਵਧੀਆ ਹੈਵੀ ਹੈ ਜੀ। 2,30,000 ਇਹਦਾ ਪ੍ਰਾਈਜ਼ ਹੈ ਜੀ।
ਕੋਈ ਤੁਹਾਨੂੰ ਸਵਰਾਜ 744 FE ਜੀ, 3 ਸਟਾਰ ਆ ਜੀ, ਪੰਜਾਬ ਨੰਬਰ ਆ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਨੌਨ ਪਾਵਰ ਆ ਜੀ, ਸੈਂਟਰ ਗੇਅਰ, 13 ਮਾਡਲ ਟਰੈਕਟਰ ਆ ਬਈ, 3,65,000 ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ DI 35 ਜੀ।